ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਮੇਥੀ ਵਾਲੀ ਮਟਰੀ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜੀ ਇਹ ਮਟਰੀ ਹੁੰਦੀ ਹੈ, ਇਹ ਬਹੁਤ ਕ੍ਰਿਸਪੀ ਤੇ ਬਿਲਕੁਲ ਭੁਰਭੁਰੀ ਬਣ ਕੇ ਤਿਆਰ ਹੁੰਦੀ ਹੈ, ਬਹੁਤ ਜ਼ਿਆਦਾ ਖਸਤਾ ਹੁੰਦੀ ਹੈ ਤੇ ਬਹੁਤ ਸਵਾਦ ਬਣਦੀ ਹੈ। ਤੇ ਆਓ ਅਸੀਂ ਇਹਨੂੰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਮੇਥੀ ਲੈ ਲਵਾਂਗੇ। ਮੇਥੀ ਆਪਾਂ ਲਈ ਹੈ ਇੱਥੇ ਅੱਧੀ ਗੁੱਛੀ ਦੇ ਕਰੀਬ ਤੇ ਮੇਥੀ ਨੂੰ ਅਸੀਂ ਬਰੀਕ ਬਰੀਕ ਕੱਟ ਲਵਾਂਗੇ। ਕੋਸ਼ਿਸ਼ ਇਹ ਕਰਾਂਗੇ ਕਿ ਪੱਤੇ ਪੱਤੇ ਅਸੀਂ ਕੱਟੀਏ, ਟਾਹਣੀਆਂ ਘੱਟ ਹੋਣ। ਮੇਥੀ ਅਸੀਂ ਕੱਟਣ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਧੋ ਲਵਾਂਗੇ, ਪਾਣੀ ਉਹਦਾ ਸੁਕਾ ਲਵਾਂਗੇ। ਹੁਣ ਅਸੀਂ ਇੱਕ ਫਰਾਈ ਪੈਨ ਲਵਾਂਗੇ ਤੇ ਫਰਾਈ ਪੈਨ ਦੇ ਵਿੱਚ ਅਸੀਂ 1 ਚਮਚ ਦੇ ਕਰੀਬ ਜਿਹੜਾ ਦੇਸੀ ਘਿਓ ਪਾ ਦੇਵਾਂਗੇ ਤੇ ਘਿਓ ਨੂੰ ਅਸੀਂ ਮੈਲਟ ਕਰ ਲਵਾਂਗੇ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲਵਾਂਗੇ। ਘਿਓ ਜਦੋਂ ਮੈਲਟ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਮੇਥੀ ਪਾ ਦੇਵਾਂਗੇ। ਇਹ ਜਿਹੜੀ ਮੇਥੀ ਹੈ, ਇਹ ਅਸੀਂ ਅੱਧੀ ਗੁੱਛੀ ਦੇ ਕਰੀਬ ਲਈ ਸੀ। ਅਸੀਂ ਪੱਤੇ ਪੱਤੇ ਕੱਟੇ ਨੇ ਮੇਥੀ ਦੇ, ਜਿਹੜੀਆਂ ਟਾਹਣੀਆਂ ਨਹੀਂ ਪਾਈਆਂ ਹੈ। ਟਾਹਣੀਆਂ ਪਾਉਣ ਦੇ ਨਾਲ ਜਿਹੜੀ ਮੇਥੀ ਥੋੜ੍ਹੀ ਜ਼ਿਆਦਾ ਕੜੱਤਣ ਮਾਰਦੀ ਹੈ, ਇਸ ਕਰਕੇ ਅਸੀਂ ਇਹਦੇ ਪੱਤੇ ਪੱਤੇ ਲਏ ਨੇ। ਤੇ ਥੋੜ੍ਹੀ ਦੇਰ ਆਪਾਂ ਜਿਹੜੀ ਕੜਛੀ ਲਗਾਤਾਰ ਚਲਾਉਂਦੇ ਰੱਖਾਂਗੇ, ਜਿਹੜੇ ਮੇਥੀ ਹੈਗੀ ਹੈ, ਇਹਦਾ ਪਾਣੀ ਆਪਾਂ ਸੁਕਾ ਲਵਾਂਗੇ। ਮੇਥੀ ਜਿਹੜੀ ਸਾਡੀ ਭੁੱਜ ਹੋ ਚੁੱਕੀ ਹੈ, ਇਹਦਾ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ ਹੈ। ਹੁਣ ਅਸੀਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਦੇਵਾਂਗੇ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ। ਹੁਣ ਅਸੀਂ ਇੱਕ ਪਰਾਤ ਲਵਾਂਗੇ। ਪਰਾਤ ਦੇ ਵਿੱਚ ਅਸੀਂ 1 ਕੱਪ ਮੈਦੇ ਦਾ ਪਾ ਦੇਵਾਂਗੇ। ਅਸੀਂ ਜਿਹੜੀ ਮਟਰੀ ਮੈਦੇ ਨਾਲ ਵੀ ਬਣਾ ਸਕਦੇ ਹਾਂ ਤੇ ਕਣਕ ਦੇ ਆਟੇ ਦੇ ਨਾਲ ਵੀ। ਮੈਦਾ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ 2 ਚਮਚ ਦੇ ਕਰੀਬ ਅਸੀਂ ਬੇਸਨ ਪਾ ਦੇਵਾਂਗੇ। 1 ਚਮਚ ਦੇ ਕਰੀਬ ਅਸੀਂ ਅਜਵਾਇਣ ਪਾਵਾਂਗੇ, ਇੱਕ ਛੋਟਾ ਚਮਚ ਲਵਾਂਗੇ। ਥੋੜ੍ਹੇ ਜਿਹੇ ਆਪਾਂ ਚਿੱਟੇ ਤਿਲ ਪਾ ਦੇਵਾਂਗੇ। ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਪਾਵਾਂਗੇ ਪੀਸੀ ਹੋਈ ਖੰਡ, ਕਿਉਂਕਿ ਜਿਹੜੀ ਮੇਥੀ ਥੋੜ੍ਹੀ ਕੌੜੀ ਹੁੰਦੀ ਹੈ, ਇਸ ਕਰਕੇ ਥੋੜ੍ਹੀ ਜਿਹੀ ਖੰਡ ਪਾਉਣ ਦੇ ਨਾਲ ਬੈਲੈਂਸ ਜਿਹਾ ਬਣ ਜਾਂਦਾ ਹੈ। ਆਪਣੇ ਸਵਾਦ ਦੇ ਅਨੁਸਾਰ ਅਸੀਂ ਨਮਕ ਪਾ ਦੇਵਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਅੱਧਾ ਕੁ ਚਮਚ ਤੇ ਚਮਚ ਦਾ ਚੌਥਾ ਹਿੱਸਾ ਅਸੀਂ ਇਹਦੇ ਵਿੱਚ ਹਲਦੀ ਪਾਊਡਰ ਪਾ ਦੇਵਾਂਗੇ। ਜਿਹੜੀ ਮੇਥੀ ਅਸੀਂ ਭੁੰਨ ਕੇ ਰੱਖੀ ਹੋਈ ਹੈ, ਇਹਨੂੰ ਅਸੀਂ ਹੁਣ ਪਾ ਦਿੰਦੇ ਹਾਂ ਠੰਡੀ ਹੋਣ ਤੋਂ ਬਾਅਦ। 1 ਚਮਚ ਅਸੀਂ ਦੇਸੀ ਘਿਓ ਦਾ ਪਾਵਾਂਗੇ। ਥੋੜ੍ਹੇ ਜਿਹੇ ਪੱਤੇ ਅਸੀਂ ਹਰੇ ਧਨੀਏ ਦੇ ਪਾ ਦੇਵਾਂਗੇ। ਹਰਾ ਧਨੀਆ ਪਾਉਣ ਤੋਂ ਬਾਅਦ ਆਪਾਂ ਘਿਓ ਤੇ ਇਹ ਜਿਹੜੇ ਸਾਰੇ ਮਸਾਲੇ ਹੈਗੇ, ਇਹਨਾਂ ਨੂੰ ਆਟੇ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਟੇ ਵਿੱਚ ਜਦੋਂ ਘਿਓ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ, ਫਿਰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜਿਹੜਾ ਆਟਾ ਹੈਗਾ ਗੁੰਨ ਕੇ ਤਿਆਰ ਕਰਾਂਗੇ। ਅਸੀਂ ਜਿਹੜਾ ਆਟਾ ਹੈ ਨੋਰਮਲ ਜਿਹਾ ਗੁੰਨਾਂਗੇ, ਜਿੱਦਾਂ ਅਸੀਂ ਆਪਣੀ ਪਰੌਂਠੀ ਜਾਂ ਰੋਟੀ ਵਗੈਰਾ ਬਣਾਉਣ ਨੂੰ ਆਟਾ ਗੁੰਨਦੇ ਨਾ, ਉਸ ਤਰ੍ਹਾਂ ਦਾ ਆਟਾ ਅਸੀਂ ਗੁੰਨ ਕੇ ਤਿਆਰ ਕਰ ਲਵਾਂਗੇ। ਇੱਥੇ ਅਸੀਂ ਸਿਰਫ ਇਹਦੇ ਵਿੱਚ 1 ਚਮਚ ਘਿਓ ਪਾਇਆ ਹੈ। ਤੁਸੀਂ ਕਹੋਗੇ ਕਿ ਖਸਤਾ ਮਟਰੀ ਕਿੱਦਾਂ ਬਣੇਗੀ, ਸਿਰਫ 1 ਚਮਚ ਘਿਓ ਪਾਇਆ ਹੈ। ਇੱਕ ਹੀ ਅਸੀਂ ਜਦੋਂ ਮੇਥੀ ਭੁੰਨੀ ਸੀ ਉਦੋਂ ਪਾਇਆ ਸੀ। 2 ਚਮਚ ਸਿਰਫ ਇਹਦੇ 'ਚ ਟੋਟਲ ਘਿਓ ਪਿਆ ਹੈ ਤੇ ਬਾਕੀ ਦਾ ਘਿਓ ਅਸੀਂ ਇਹਦੇ ਵਿੱਚ ਬਾਅਦ 'ਚ ਪਾਵਾਂਗੇ। ਤੇ ਇੱਧਰ ਜਿਹੜਾ ਸਾਡਾ ਆਟਾ ਹੈਗਾ ਗੁੰਨ ਕੇ ਲੱਗ ਚੁੱਕਾ ਹੈ। ਹੁਣ ਅਸੀਂ ਇੱਥੇ ਇੱਕ ਕੌਲੀ ਲੈ ਲਵਾਂਗੇ ਤੇ ਕੌਲੀ ਦੇ ਵਿੱਚ ਆਪਾਂ ਰਿਫਾਈਨਡ ਜਾਂ ਤੇਲ ਪਾ ਕੇ ਇਹਦੇ ਵਿੱਚ ਅਸੀਂ 2 ਚਮਚ ਪਾ ਦੇਵਾਂਗੇ ਕੌਰਨਫਲੋਰ ਦੇ। ਕੌਰਨਫਲੋਰ ਪਾਉਣ ਤੋਂ ਬਾਅਦ ਇਹਨੂੰ ਅਸੀਂ ਚਮਚ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਨਾਂ ਦੋਨਾਂ ਨੂੰ ਅਸੀਂ ਘੋਲ ਕੇ ਤਿਆਰ ਕਰ ਲਵਾਂਗੇ। ਇਹਨੂੰ ਅਸੀਂ ਘੋਲ ਕੇ ਇੱਕ ਸਾਈਡ ਤੇ ਰੱਖ ਦੇਵਾਂਗੇ। ਦੂਸਰੀ ਸਾਈਡ ਤੇ ਜਿਹੜਾ ਆਟਾ ਸਾਡਾ ਉਹ ਵੀ ਸੈੱਟ ਹੋ ਚੁੱਕਾ ਹੈ। ਅਸੀਂ ਇੱਕ ਪੇੜਾ ਲੈ ਲਵਾਂਗੇ, ਉਹਨੂੰ ਆਪਾਂ ਥੋੜ੍ਹਾ ਜਿਹਾ ਸੁੱਕਾ ਮੈਦਾ ਲਗਾ ਲਵਾਂਗੇ ਤੇ ਇਹਦੀ ਇੱਕ ਵੱਡੀ ਜਿਹੀ ਚੱਕਲੀ ਬਣਾ ਕੇ ਤਿਆਰ ਕਰਾਂਗੇ।
ਚੱਕਲੀ ਬਣਾਉਣ ਤੋਂ ਬਾਅਦ ਅਸੀਂ ਇਹਨੂੰ ਇੱਕ ਸਲੈਬ ਦੇ ਉੱਤੇ ਇਸ ਤਰ੍ਹਾਂ ਬੇਲ ਲਾਂਗੇ, ਕਿਉਂਕਿ ਚੱਕਲੇ ਦੇ ਉੱਪਰ ਜਿਹੜਾ ਪੇੜਾ ਸਾਡਾ ਪੂਰਾ ਨਹੀਂ ਆ ਰਿਹਾ ਸੀ, ਇਸ ਕਰਕੇ ਅਸੀਂ ਸਲੈਬ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਹਦੇ ਉੱਪਰ ਹੀ ਅਸੀਂ ਇਸ ਤਰ੍ਹਾਂ ਦਾ ਪਤਲੀ ਜਿਹੀ ਰੋਟੀ ਬੇਲ ਕੇ ਤਿਆਰ ਕਰ ਲਵਾਂਗੇ। ਜਿੰਨਾ ਪਤਲਾ ਹੋ ਸਕਦਾ ਉਨਾ ਪਤਲਾ ਬੇਲ ਕੇ ਅਸੀਂ ਇਹਨੂੰ ਤਿਆਰ ਕਰਾਂਗੇ। ਹੁਣ ਅਸੀਂ ਇਹਦੇ ਉੱਪਰ ਚੰਗੀ ਤਰ੍ਹਾਂ ਘਿਓ ਲਗਾਉਣਾ ਹੈ। ਪੂਰੀ ਰੋਟੀ ਦੇ ਉੱਪਰ ਅਸੀਂ ਘਿਓ ਲਗਾਵਾਂਗੇ, ਜਿਹੜਾ ਅਸੀਂ ਘੋਲ ਕੇ ਰੱਖਿਆ ਹੋਇਆ ਹੈ ਕੋਰਨਫਲੋਰ ਪਾ ਕੇ। ਪੂਰੀ ਤਰ੍ਹਾਂ ਲਗਾਵਾਂਗੇ। ਜੇ ਅਸੀਂ ਚੰਗੀ ਤਰ੍ਹਾਂ ਲਗਾਵਾਂਗੇ ਤਾਂ ਹੀ ਜਿਹੜੀ ਇਹਦੀਆਂ ਪਰਤਾਂ ਬਣਨਗੀਆਂ ਮਟਰੀ ਦੀਆਂ, ਪਰਤਾਂ ਵਾਲੀ ਮਟਰੀ ਬਣ ਕੇ ਤਿਆਰ ਹੋਵੇਗੀ। ਤੇ ਇਹ ਲਗਾਉਣ ਤੋਂ ਬਾਅਦ ਅਸੀਂ ਇਹਦੇ ਉੱਪਰ ਹੁਣ ਥੋੜ੍ਹਾ ਥੋੜ੍ਹਾ ਅਸੀਂ ਕੋਰਨਫਲੋਰ ਛਿੜਕ ਦੇਣਾ ਹੈ। ਪੂਰੇ ਉੱਪਰ ਆਪਾਂ ਥੋੜ੍ਹਾ ਥੋੜ੍ਹਾ ਛਿੜਕਾਂਗੇ। ਛਿੜਕਣ ਤੋਂ ਬਾਅਦ ਅਸੀਂ ਇਹਦੀ ਇੱਕ ਸਾਈਡ ਬੰਦ ਕਰਾਂਗੇ। ਫਿਰ ਅਸੀਂ ਇਹਦੇ ਉੱਪਰ ਕੋਰਨਫਲੋਰ ਵਾਲਾ ਜਿਹੜਾ ਘਿਓ ਹੈਗਾ ਉਹ ਲਗਾ ਦੇਵਾਂਗੇ। ਲਗਾਉਣ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਇਹਦੇ ਉੱਪਰ ਅਸੀਂ ਛਿੜਕਾਅ ਕਰਾਂਗੇ ਕੋਰਨਫਲੋਰ ਦਾ, ਸੁੱਕੇ ਦਾ, ਤੇ ਦੂਸਰੀ ਸਾਈਡ ਅਸੀਂ ਇਹਦੇ ਉੱਪਰ ਰੱਖ ਦੇਵਾਂਗੇ ਇਸ ਤਰ੍ਹਾਂ। ਹੁਣ ਅਸੀਂ ਇਹਦੇ ਉੱਪਰ ਫੇਰ ਲਗਾ ਲਵਾਂਗੇ ਘਿਓ। ਘਿਓ ਲਗਾਉਣ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਜਿਹਾ ਇਹਦੇ ਉੱਪਰ ਜਿਹੜਾ ਕੋਰਨਫਲੋਰ ਹੈ ਉਹ ਛਿੜਕ ਦੇਵਾਂਗੇ ਤੇ ਇਹਦੀ ਇੱਕ ਸਾਈਡ ਨੂੰ ਫੋਲਡ ਕਰਾਂਗੇ ਤੇ ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਘਿਓ ਲਗਾ ਕੇ ਬੰਦ ਕਰ ਦੇਵਾਂਗੇ। ਬੰਦ ਕਰਨ ਤੋਂ ਬਾਅਦ ਅਸੀਂ ਇਹ ਸਕੁਏਅਰ ਸ਼ੇਪ ਦੇ ਵਿੱਚ ਇਹਨੂੰ ਅਸੀਂ ਬੇਲਾਂਗੇ। ਪਹਿਲਾਂ ਅਸੀਂ ਇਹਨੂੰ ਨਾ ਥੋੜ੍ਹਾ ਜਿਹਾ ਸੁੱਕਾ ਮੈਦਾ ਲਗਾ ਕੇ ਬੇਲਾਂਗੇ, ਫਿਰ ਜਿਹੜਾ ਕਿ ਚਿਪਕੇਗਾ ਨਹੀਂ ਇਹਦੇ ਨਾਲ, ਸੈਲਫ ਦੇ ਨਾਲ। ਇਸ ਕਰਕੇ ਥੋੜ੍ਹਾ ਜਿਹਾ ਅਸੀਂ ਨਾ ਸੁੱਕਾ ਮੈਦਾ ਇਹਨੂੰ ਪਹਿਲਾਂ ਲਗਾ ਲੈਂਦੇ ਹਾਂ। ਹੁਣ ਅਸੀਂ ਇਹਨੂੰ ਫੇਰ ਦੁਬਾਰਾ ਤੋਂ ਬੇਲ ਕੇ ਤਿਆਰ ਕਰਾਂਗੇ। ਸਕੁਏਅਰ ਸ਼ੇਪ ਦੇ ਵਿੱਚ ਰੋਟੀ ਬੇਲਣ ਤੋਂ ਬਾਅਦ ਫਿਰ ਅਸੀਂ ਜਿਹੜਾ ਘਿਓ ਘੋਲ ਕੇ ਰੱਖਿਆ ਸੀ ਕੋਰਨਫਲੋਰ ਪਾ ਕੇ, ਉਹ ਅਸੀਂ ਇਹਦੇ ਉੱਪਰ ਲਗਾ ਦਿੱਤਾ ਹੈ ਤੇ ਨਾਲ ਹੀ ਅਸੀਂ ਇਹਦੇ ਉੱਪਰ ਥੋੜ੍ਹਾ ਜਿਹਾ ਸੁੱਕਾ ਜਿਹੜਾ ਕੋਰਨਫਲੋਰ ਛਿੜਕ ਦੇਵਾਂਗੇ। ਹੁਣ ਅਸੀਂ ਇੱਧਰੋਂ ਇੱਕ ਸਾਈਡ ਤੋਂ ਪਹਿਲਾਂ ਫੋਲਡ ਕਰਾਂਗੇ ਤੇ ਇੱਧਰ ਅਸੀਂ ਘਿਓ ਲਗਾ ਲਵਾਂਗੇ ਸਾਈਡ ਤੇ, ਫਿਰ ਅਸੀਂ ਇਹਨੂੰ ਇੱਧਰ ਨੂੰ ਬੰਦ ਕਰ ਦੇਵਾਂਗੇ। ਜੇ ਤੁਸੀਂ ਜ਼ਿਆਦਾ ਘਿਓ ਹੋਰ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ 'ਤੇ ਹੋਰ ਘਿਓ ਲਗਾ ਸਕਦੇ ਹੋ, ਪਰ ਅਸੀਂ ਬਸ ਇੰਨਾ ਕੁ ਘਿਓ ਲਗਾਵਾਂਗੇ ਇਹਦੇ 'ਤੇ, ਜ਼ਿਆਦਾ ਘਿਓ ਨਹੀਂ ਲਗਾਉਣਾ ਹੈ। ਹੁਣ ਅਸੀਂ ਇਹਨੂੰ ਬੇਲ ਕੇ ਤਿਆਰ ਕਰਾਂਗੇ। ਅਸੀਂ ਇਹਨੂੰ ਇਸੇ ਹੀ ਸ਼ੇਪ ਦੇ ਵਿੱਚ ਥੋੜ੍ਹਾ ਲੰਬਾ ਲੰਬਾ ਇਸ ਤਰ੍ਹਾਂ ਬੇਲ ਲਵਾਂਗੇ ਤੇ ਬਹੁਤਾ ਅਸੀਂ ਪਤਲਾ ਨਹੀਂ ਕਰਾਂਗੇ, ਨੋਰਮਲ ਜਿਹਾ ਰੱਖਾਂਗੇ। ਇੱਦਾਂ ਦੀ ਪੱਟੀ ਬੇਲ ਕੇ ਅਸੀਂ ਤਿਆਰ ਕਰ ਲਵਾਂਗੇ। ਪੱਟੀ ਬੇਲਣ ਤੋਂ ਬਾਅਦ ਅਸੀਂ ਇਹਦੇ ਪੀਸ ਕੱਟ ਕੇ ਇੱਕ ਚੱਕਲੇ ਦੇ ਉੱਤੇ ਰੱਖ ਦੇਵਾਂਗੇ। ਨਾ ਜਿਹੜੀ ਇਹ ਪੱਟੀ ਅਸੀਂ ਬਹੁਤੀ ਮੋਟੀ ਰੱਖਣੀ ਹੈ, ਨਾ ਹੀ ਪਤਲੀ ਰੱਖਣੀ ਹੈ, ਮੀਡੀਅਮ ਜਿਹਾ ਇਹਦਾ ਜਿਹੜਾ ਆਪਾਂ ਸਾਈਜ਼ ਰੱਖਣਾ ਹੈ। ਤੇ ਇਸੇ ਤਰ੍ਹਾਂ ਜਿਹੜੇ ਸਾਰੇ ਪੀਸ ਕੱਟ ਕੇ ਅਸੀਂ ਚੱਕਲੇ ਦੇ ਉੱਤੇ ਰੱਖ ਦੇਵਾਂਗੇ। ਤੇ ਦੂਸਰੀ ਸਾਈਡ ਤੇ ਅਸੀਂ ਗੈਸ ਦੇ ਉੱਤੇ ਤੇਲ ਗਰਮ ਰੱਖ ਦਿੱਤਾ ਹੈ। ਤੇਲ ਗਰਮ ਹੋਣ ਤੇ ਹੁਣ ਇਹ ਵਾਲੇ ਪੀਸ ਜਿਹੜੇ ਅਸੀਂ ਕੜਾਹੀ ਦੇ ਵਿੱਚ ਪਾਵਾਂਗੇ। ਇੱਕ ਇੱਕ ਕਰਕੇ ਅਸੀਂ ਸਾਰੇ ਪੀਸ ਜਿਹੜੇ ਕੜਾਹੀ ਦੇ ਵਿੱਚ ਪਾ ਦੇਵਾਂਗੇ। ਅਸੀਂ ਜਿਹੜਾ ਗੈਸ ਦਾ ਸੇਕ ਹੈ ਬਿਲਕੁਲ ਮੀਡੀਅਮ ਜਿਹਾ ਰੱਖਾਂਗੇ, ਤੇਜ਼ ਗੈਸ ਨਹੀਂ ਕਰਾਂਗੇ ਤੇ ਮੀਡੀਅਮ ਗੈਸ ਦੇ ਉੱਤੇ ਹੀ ਅਸੀਂ ਇਹਨਾਂ ਨੂੰ ਪਕਾਵਾਂਗੇ ਤਾਂ ਜੋ ਜਿਹੜੇ ਅੰਦਰੋਂ ਚੰਗੀ ਤਰ੍ਹਾਂ ਪੱਕ ਜਾਣ। ਤੇ ਹਲਕਾ ਜਿਹਾ ਸੇਕ ਲੱਗਣ ਤੋਂ ਬਾਅਦ ਅਸੀਂ ਕੜਛੀ ਦੇ ਨਾਲ ਜਿਹੜੀ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਪਹਿਲਾਂ ਇਹਨਾਂ ਨੂੰ ਅਸੀਂ ਸੇਕ ਲੱਗਣ ਦਿੰਦੇ ਹਾਂ।
ਮਟਰੀ ਜਦੋਂ ਥੋੜ੍ਹੀ ਜਿਹੀ ਆਠਰ ਜਾਵੇ, ਥੋੜ੍ਹਾ ਜਿਹਾ ਕਲਰ ਇਸ ਤਰ੍ਹਾਂ ਦਾ ਚੇਂਜ ਹੋ ਜਾਵੇ, ਫਿਰ ਅਸੀਂ ਇਹਦੀ ਸਾਈਡ ਚੇਂਜ ਕਰ ਦੇਵਾਂਗੇ। ਇੱਧਰ ਜਿਹੜੀ ਸਾਡੀ ਮੇਥੀ ਮਟਰੀ ਹੈਗੀ ਹੈ, ਇਹਦਾ ਜਿਹੜਾ ਕਲਰ ਹੈ ਚੇਂਜ ਹੋ ਚੁੱਕਾ ਹੈ ਤੇ ਇਹ ਫਰਾਈ ਹੋ ਗਈ ਹੈ ਤੇ ਹੁਣ ਅਸੀਂ ਇਹਨੂੰ ਕੱਢ ਲਵਾਂਗੇ ਕੜਾਈ ਦੇ ਵਿੱਚੋਂ। ਦੇਖੋ ਜਿਹੜੀ ਇਹ ਇਹਦੇ ਵਿੱਚ ਪਰਤਾਂ ਕਿੰਨੀਆਂ ਸੋਹਣੀਆਂ ਲੱਭ ਰਹੀਆਂ ਹੈ ਮਟਰੀ ਦੀ ਅੰਦਰੋਂ ਦੀ। ਤੇ ਜਿਹੜੀ ਇਹ ਮੇਥੀ ਮਟਰੀ ਸਾਡੀ ਬਣ ਕੇ ਤਿਆਰ ਹੈ, ਹੁਣ ਅਸੀਂ ਇਹਨੂੰ ਕੜਾਈ ਦੇ ਵਿੱਚੋਂ ਕੱਢ ਲੈਂਦੇ ਹਾਂ। ਪੱਕ ਗਈ ਅੰਦਰੋਂ ਚੰਗੀ ਤਰ੍ਹਾਂ ਤੇ ਹੁਣ ਅਸੀਂ ਇਹਨੂੰ ਕੱਢ ਕੇ ਇੱਕ ਪਲੇਟ ਦੇ ਵਿੱਚ ਰੱਖ ਲੈਂਦੇ ਹਾਂ। ਤੇ ਇਹਨੂੰ ਜਦੋਂ ਤੁਸੀਂ ਪਕਾਉਣਾ ਹੈ, ਬਿਲਕੁਲ ਮੱਠੇ ਜਿਹੇ ਸੇਕ ਦੇ ਉੱਤੇ ਪਕਾਉਣਾ ਹੈ। ਬਹੁਤ ਜ਼ਿਆਦਾ ਕ੍ਰਿਸਪੀ ਤੇ ਸਵਾਦ ਬਣ ਕੇ ਤਿਆਰ ਹੁੰਦੀ ਹੈ। ਦੇਖੋ ਕਿੰਨੀ ਸੋਹਣੀ ਬਣੀ ਹੈ। ਤੇ ਬਾਕੀ ਵੀ ਜਿਹੜੀ ਸਾਡਾ ਆਟਾ ਰਹਿ ਗਿਆ ਹੈ, ਦੋ ਪੇੜਿਆਂ ਦਾ ਅਸੀਂ ਆਟਾ ਮਤਲਬ ਬਣਾਇਆ ਸੀਗਾ ਤੇ ਦੂਜਾ ਵੀ ਜਿਹੜਾ ਹੈਗਾ ਅਸੀਂ ਉਹਨੂੰ ਵੀ ਕੜਾਈ ਦੇ ਵਿੱਚ ਪਾ ਦਿੰਦੇ ਹਾਂ, ਉਹ ਵੀ ਅਸੀਂ ਬੇਲ ਕੇ ਤਿਆਰ ਕਰ ਲਿਆ ਹੈ। ਲੋ ਜੀ, ਜਿਹੜੀ ਸਾਡੀ ਮੇਥੀ ਮਟਰੀ ਹੈਗੀ ਆ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਮੈਂ ਤੁਹਾਨੂੰ ਨਾ ਇਹਦਾ ਇੱਕ ਪੀਸ ਚੱਕ ਕੇ ਦਿਖਾਉਂਦੀ ਹਾਂ ਤੋੜ ਕੇ। ਬਹੁਤ ਜ਼ਿਆਦਾ ਭੁਰਭੁਰੀ ਖਸਤਾ ਬਣ ਕੇ ਤਿਆਰ ਹੋਈ ਹੈ। ਜਦੋਂ ਅਸੀਂ ਇਹਦਾ ਹੱਥ ਵਿੱਚ ਮਤਲਬ ਫੜ ਕੇ ਇਹਨੂੰ ਤੋੜਦੇ ਹਾਂ ਨਾ, ਤੇ ਇੱਕਦਮ ਚੂਰ-ਪੂਰ ਹੋ ਜਾਂਦਾ ਹੈ। ਬਹੁਤ ਵਧੀਆ ਬਣੀ ਹੈ ਤੇ ਬੱਚੇ ਮਤਲਬ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਬਹੁਤ ਸਵਾਦ ਬਣਦੀ ਹੈ ਤੇ ਤੁਸੀਂ ਵੀ ਇਹਨੂੰ ਘਰ ਵਿੱਚ ਜ਼ਰੂਰ ਟਰਾਈ ਕਰਿਓ। ਅਸੀਂ ਇਹਨੂੰ ਬਣਾਉਣ ਤੋਂ ਬਾਅਦ ਅਸੀਂ ਇਹਨੂੰ ਇੱਕ ਨਾ ਏਅਰ ਟਾਈਟ ਜਿਹੜਾ ਕੰਟੇਨਰ ਹੁੰਦਾ, ਉਹਦੇ ਵਿੱਚ ਪਾ ਕੇ ਇਹਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ। ਕੁਝ ਨਹੀਂ ਹੁੰਦਾ ਇਹਨੂੰ, ਜਿੱਦਾਂ ਅਸੀਂ ਮਟਰੀ ਰੱਖਦੇ ਹਾਂ ਸੇਮ ਆਪਾਂ ਉਸੇ ਤਰ੍ਹਾਂ ਇਹਨੂੰ ਸਟੋਰ ਕਰ ਸਕਦੇ ਹਾਂ। ਲੋ ਜੀ, ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਨਵੀਂ ਵੀਡੀਓ ਦੇ ਨਾਲ।